ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬੀ ਵੀਰਾਂ ਨੂੰ, ਹਰਿਆਣਾ ਵਾਲੇ, ਜੋ ਵੀ ਸਾਰੇ ਦੇਸ਼ ਦੇ, ਤੁਸੀਂ ਦੇਖ ਰਹੇ ਹੋ ਉੱਥੇ ਕਿੰਨਾ ਕਹਿਰ ਏ, ਸਭ ਦੁਨੀਆ ਡੁੱਬ ਚੁੱਕੀ ਹੈ, ਵੇਖ ਕੇ ਰੋਣਾ ਆਉਂਦਾ ਹੈ। ਤੇ ਅੱਜ ਹੁਣ ਫਿਰ ਵਾ ਦੇਖ ਲਓ ਜੀ, ਬਰਸਾਤ ਹੋ ਰਹੀ ਹੈ ਲਗਾਤਾਰ, 1 ਘੰਟਾ ਹੋ ਗਿਆ। ਤੇ ਉਹ ਜੀ ਕੁਛ ਕੱਲ੍ਹ ਦੋ ਦਿਨਾਂ 'ਚ ਹਾਲਾਤ ਸੁਖਾਵੇਂ ਹੋਏ ਸੀ, ਕਿਉਂਕਿ ਬੇਟਾ ਮੇਰਾ ਜਾਂਦਾ ਨਾਲ, ਉਹ ਜਿਹੜੀਆਂ ਢਾਣੀਆਂ ਦੇ ਵਿੱਚ, ਜਿਹੜੇ ਡੇਰਿਆਂ ਦੇ ਵਿੱਚ ਜਿਹੜੇ ਬੈਠੇ ਲੋਕ ਅਜੇ ਨਹੀਂ ਆਏ, ਉਹਨਾਂ ਨੂੰ ਰਾਸ਼ਨ ਦੇਣਾ ਪੈਂਦਾ। ਹਾਂਜੀ, ਤੇ ਉਹ ਜਾਂਦੇ ਨੇ ਇੱਥੋਂ, ਚਾਰ ਪੰਜ ਮੁੰਡਿਆਂ ਨੇ ਟੀਮ ਬਣਾਈ ਆ, ਤੇ ਉਹ ਉੱਥੇ ਜਾ ਕੇ ਦਿੰਦੇ ਨੇ ਸਾਰਾ ਰਾਸ਼ਨ ਪਾਣੀ ਜੋ ਵੀ ਹੁੰਦਾ ਹੈ, ਉਹ ਦੇ ਕੇ ਆਉਂਦੇ ਆ। ਤੇ ਭੈਣ ਭਰਾਵਾਂ ਅੱਗੇ ਆਏ ਆ ਅਰਦਾਸ ਵੀ ਜੋ ਤੁਸੀਂ ਰਾਸ਼ਨ ਲੈ ਕੇ ਆਉਂਦੇ ਹੋ, ਚਾਹੇ ਰਾਜਸਥਾਨ ਚੋਂ, ਹਰਿਆਣੇ ਚੋਂ, ਪੰਜਾਬ ਚੋਂ ਵੀ ਕਈ ਥਾਂ ਤੋਂ, ਅੱਗੇ ਕਿਸੇ ਸੰਸਥਾ ਨਾਲ ਜੁੜੋ ਜਿਹੜੀ ਕਿ ਅੰਦਰਲਾ ਪੱਖ ਜਾਣਦੀ ਹੋਵੇ, ਕੋਈ ਆਪਦਾ ਜੋ ਵੀ ਉਹਨਾਂ ਦਾ, ਵੀ ਕਿੱਥੇ ਕਿੱਥੇ ਲੋਕ ਫਸੇ ਆ, ਕਿਹੜੇ ਕਿਹੜੇ ਬਾਹਰ ਆਉਣਾ ਚਾਹੁੰਦੇ, ਕਿਹੜੇ ਕਿਹੜੇ ਨਹੀਂ ਆਉਣਾ ਚਾਹੁੰਦੇ। ਜਿਹੜੇ ਨਹੀਂ ਆਉਣਾ ਚਾਹੁੰਦੇ, ਉਹਨਾਂ ਨੂੰ ਵੀ ਰਾਸ਼ਨ ਪਹੁੰਚਾਓ। ਤੇ ਹੁਣ ਇਹਦੇ 'ਚ ਕੀ ਹੋ ਰਿਹਾ ਜੀ, ਕਈ ਲੋਕ ਆਪਣੇ ਇਸ 'ਚ ਹੀ ਨਹੀਂ ਹੋਏ ਫਲੱਡਿੰਗ, ਤੇ ਉਹ ਜਦੋਂ ਟਰੱਕ ਟਰਾਲੀਆਂ ਆਉਂਦੇ ਨੇ, ਉਹ ਰੋਕਦੇ ਨੇ ਵਿਚਾਰੇ, ਤੇ ਉਹ ਆਪਦੇ ਬਰਤਨ ਭਾਂਡੇ ਲੈ ਕੇ ਪਹਿਲਾਂ ਹੀ ਪਹੁੰਚ ਜਾਂਦੇ ਨੇ। ਜਿਸਦੇ ਕਾਰਨ ਕਿ ਮੈਂ ਮੇਰੇ ਬੇਟੇ ਨੂੰ ਦੱਸਿਆ ਸਵੇਰੇ ਵੀ ਡੈਡੀ ਜੀ ਐਵੇਂ ਹੁੰਦਾ, ਤੇ ਮੈਂ ਆਹਣਾ ਸ਼ਰਮ ਕਰੋ, ਕੋਈ ਸ਼ਰਮ ਕਰੋ। ਇਸ ਕੰਮ ਦਾ ਪਰਮਾਤਮਾ ਨੇ ਸਾਰਿਆਂ ਦੇ ਹੱਥ ਦਿੱਤੇ ਆ, ਇਹ ਜਿਹਾ ਤਾਂ ਕਿਸੇ ਨਾਲ ਵੀ ਨਾ ਹੋਵੇ, ਆਪਣੇ ਨਾਲ ਨਹੀਂ, ਵੈਰੀ ਨਾਲ ਨਾ ਹੋਵੇ, ਜੋ ਉਹਨਾਂ ਦਾ ਹੋਇਆ। ਇੱਕ ਘਰ ਕਹਿੰਦਾ ਗਏ ਆ, ਪੰਜ ਸੱਤ ਮੱਝਾਂ ਸੋਹਣੀਆਂ, ਸੰਗਲ ਬੰਨ੍ਹੇ ਰਹਿ ਗਏ ਉੱਥੇ ਹੀ, ਸੰਗਲ ਖੋਲ੍ਹਣ ਦਾ ਵੀ ਟਾਈਮ ਨਹੀਂ ਲੱਗਾ। ਹਾਂਜੀ, ਇੱਥੋਂ ਮਤਲਬ ਫਿਰੋਜ਼ਪੁਰ ਸਾਨੂੰ ਕੁੱਲ 25 ਕਿਲੋਮੀਟਰ ਏ, ਤੇ ਜਿਹੜਾ ਪਾਣੀ ਸੀ ਉਹ 20 ਕਿਲੋਮੀਟਰ, ਕਿਉਂਕਿ 5 ਕਿਲੋਮੀਟਰ ਉਰਾਂ ਬੰਨ੍ਹ ਏ ਮਿਲਟਰੀ ਦਾ, ਤੇ ਪਰਾਂ ਪਰਾਂ ਸਾਰੇ ਪਿੰਡਾਂ 'ਚ ਫਿਰ ਚੁੱਕਿਆ ਹੈ। ਤੇ ਹੁਣ ਕੱਲ੍ਹ ਦਾ ਥੋੜ੍ਹਾ ਜਿਹਾ ਪਾਣੀ ਲੱਥਾ ਸੀ, ਯਾਨੀ ਕਿ ਸਮਝ ਲਓ ਫੁੱਟ ਕੁ, ਫੁੱਟ ਤੋਂ ਥੋੜ੍ਹਾ ਜਿਹਾ ਘੱਟ। ਤੇ ਇਹਨਾਂ ਨੂੰ ਤਸੱਲੀ ਸਾਰਿਆਂ ਨੂੰ ਹੀ ਵਧੀਆ ਹੋਇਆ ਸੀ ਵੀ ਨਹੀਂ। ਹੁਣ ਅੱਜ ਜਿਹੜੀ ਆ ਬਰਸਾਤ ਹੋ ਰਹੀ ਹੈ, ਦੇਖੋ ਪਿੱਛੇ ਜਿਹੇ ਹੋਈ ਹੈ ਜਾਂ ਨਹੀਂ ਹੋਈ, ਕੀ ਹੁੰਦਾ ਹੈ। ਤੇ ਜੀ ਕਰਨਾ ਤਾਂ ਦਾਤੇ ਨੇ ਆ, ਫਿਰ ਵੀ ਆਪਣੇ ਆਪ ਕਰਨ ਦੇ ਵਿੱਚ ਸਿਸਟਮ ਜੀ ਬਹੁਤ ਜ਼ਿਆਦਾ ਆਪਣਾ ਯੋਗਦਾਨ ਹੁੰਦਾ ਐ। ਜਿਵੇਂ ਆਪਾਂ ਸਰਕਾਰਾਂ ਚੁਣ ਲੈਂਦੇ ਆਂ, ਸਰਕਾਰਾਂ ਹੁਣ ਆਪਣੀ ਸਟੇਟ ਦੀ ਸਰਕਾਰ ਤਾਂ ਆਪਾਂ ਚੁਣ ਲਈ, ਸੈਂਟਰ ਦੀ ਆਪਾਂ ਨਹੀਂ ਚੁਣ ਸਕਦੇ, ਕਿਉਂਕਿ ਆਪਣੇ ਕੋਲ 13 ਹੀ ਤਾਂ ਨੇ MLA ਆ, ਤੇ ਜਿੱਥੇ 80-80 MLA UP 'ਚ, 85-85, 90-90 ਆ, ਅਸਰ ਤਾਂ ਉਹਨਾਂ ਨੂੰ ਪੈਣਾ। ਹਾਂਜੀ, ਤੇ ਇਹ ਜਿੰਨਾ ਚਿਰ ਇਹਦਾ ਰਾਜ ਰਹੇਗਾ, ਇਹ ਮੋਦੀ ਦਾ, ਓਨਾ ਚਿਰ ਇਹ ਐਵੇਂ ਹੀ ਹੋਵੇਗਾ। ਇਹ ਮਤਲਬ ਆਪਦੇ ਹਿਸਾਬ ਨਾਲ, ਮਤਲਬ ਪਹਿਲੇ ਉਹ ਤਿੰਨ ਕਾਨੂੰਨ ਦਿੱਤੇ, ਫਿਰ ਜਦੋਂ ਇਲੈਕਸ਼ਨ ਨੇੜੇ ਦੇਖ ਕੇ ਹਰਿਆਣੇ ਵਾਲੇ ਉਹ ਵਾਪਸ ਲੈ ਲਏ, ਤੇ ਹੁਣ ਫਿਰ ਉਸ ਤੇ ਕਬਜ਼ਾ ਕਰ ਲਿਆ BBMB ਵੀ, ਯਾਨੀ ਭਾਖੜਾ ਮੈਨੇਜਮੈਂਟ ਬੋਰਡ ਤੇ, ਅਸੀਂ ਛੱਡੀਏ ਜਦੋਂ ਕਰੀਏ। ਤੇ ਇਹ ਜਿਹੜੇ ਇੱਥੋਂ ਦੇ ਚੀਫ ਇੰਜੀਨੀਅਰ ਲਾਏ ਆ, ਜੋ ਵੀ ਕੋਈ, ਜਿੰਨੇ ਕੁ ਵੀ ਕੋਈ ਲਾਇਆ, ਉਹ ਸਾਰੇ ਹਰਿਆਣਾ, ਦਿੱਲੀ, ਉੱਧਰ ਦੇ ਆ। ਪੰਜਾਬ ਦਾ ਕੋਈ ਵੀ ਨਹੀਂ BBMB ਦੇ ਆਪਣਾ ਜੀ ਉਸ ਦੇ ਵਿੱਚ ਕਿੰਨਾ ਛੱਡਣਾ, ਕਿੰਨਾ ਛੱਡਣਾ। ਤੇ ਸਾਬਕਾ ਇੱਕ BBMB ਕਰਮਚਾਰੀ ਨਾਲ ਗੱਲ ਹੋਈ ਸੀ ਸਾਡੀ, ਮੈਂ ਵੀ ਮਤਲਬ ਵੀਡੀਓ ਤੇ ਵੇਖਿਆ ਸੀ, ਉਹ ਦੱਸ ਰਿਹਾ ਸੀ ਵੀ ਅਸੀਂ ਝੋਨਾ ਲੱਗਣ ਤੋਂ ਪਹਿਲਾਂ, ਯਾਨੀ ਮਈ ਦੇ ਲਾਸਟ ਦੇ ਵਿੱਚ ਸਾਨੂੰ ਵੇਖਣਾ ਹੁੰਦਾ ਐ ਵੀ ਸਾਡੇ ਕੋਲ ਕਿੰਨਾ ਪਾਣੀ ਏ, ਅਸੀਂ ਉਸ ਹਿਸਾਬ ਦੇ ਨਾਲ ਰੋਜ਼-ਰੋਜ਼ ਛੱਡ ਦਈਏ, ਜਾਂ ਕਿ ਮਾੜੇ ਮੋਟੇ ਦਰਿਆ ਚੱਲਦੇ ਰਹਿਣ, ਜੋ ਜ਼ਿਆਦਾ ਹੋਵੇ ਥੋੜ੍ਹਾ ਜ਼ਿਆਦਾ ਚੱਲਦੇ ਰਹੀਏ, ਨੁਕਸਾਨ ਨਾ ਹੋਵੇ। ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਜਦੋਂ ਆਪਾਂ ਝੋਨਾ ਲਾਉਂਦੇ ਸੀ, ਉਦੋਂ ਬਰਸਾਤ ਹੋਈ ਜਿਹੜੀ, ਉਹ ਵੀ ਡੱਕ ਕੇ ਰੱਖੀ, ਉਹ ਵੀ ਪਾਣੀ ਨਹੀਂ ਛੱਡਿਆ। ਇਸ ਤਰ੍ਹਾਂ ਮਤਲਬ ਵੀ ਇਹਨਾਂ ਦਾ ਮਤਲਬ ਇਹ ਸੀ ਵੀ ਸਾਰਾ ਪਾਣੀ ਸਟਾਕ ਕਰ ਲਓ, ਇੱਕਦਮ ਛੱਡੋ ਤੇ ਮਤਲਬ ਪੰਜਾਬ, ਮੋਦੀ ਕਹਿੰਦਾ ਸੀ ਵੀ ਡੁੱਬ ਜੇ, ਇਹ ਸਟੇਟ ਨੂੰ ਕੋਈ ਨਹੀਂ। ਅਫਗਾਨਿਸਤਾਨ ਦੇ ਵਿੱਚ ਇਹ 6000 ਕਰੋੜ ਦੀ ਪਹੁੰਚਾ ਸਕਦਾ ਐ, ਤਾਂ ਪੰਜਾਬ ਤਾਂ ਸਿਰਫ ਮੰਗਦਾ ਹੀ 4000 ਕਰੋੜ ਐ, ਤੁਸੀਂ ਉਹ ਵੀ ਨਹੀਂ ਦੇ ਸਕਦੇ। ਤੇ ਇਸ ਗੱਲ ਲਈ ਭਾਈ ਰੱਬ ਹੀ ਵਾਰਸ ਏ। ਤੇ ਆਪਣੇ ਤਾਂ ਜੋ ਵੀ ਸਰਕਾਰਾਂ ਬਣੀਆਂ ਕਦੀ ਵੀ ਪੰਜਾਬ ਦੀਆਂ, ਤਾਂ ਸੈਂਟਰ ਦੀ ਸਰਕਾਰ ਨਾਲ ਉਲਟ ਬਣੀਆਂ, ਕਿਉਂਕਿ ਇਹਨਾਂ ਦੀਆਂ ਉਲਟ ਸਾਜ਼ਿਸ਼ਾਂ ਕਰਕੇ ਵੀ ਲੋਕ ਬਹੁਤ ਦੁਖੀ ਨੇ। ਤੇ ਉਹ ਜੋ ਵੀ ਹੋਵੇਗਾ, ਮਹਾਰਾਜ ਤੋਂ ਅੱਗੇ ਅਰਦਾਸ ਕਰਦੇ ਹਾਂ, ਵਧੀਆ ਕਰੇ। ਕਿਸੇ ਦਾ ਵੀ ਨੁਕਸਾਨ ਜਿਹੜਾ ਹੋ ਗਿਆ, ਬਹੁਤ ਹੋ ਗਿਆ, ਬਹੁਤ ਜ਼ਿਆਦਾ। ਮੈਂ ਆਪਦੀ 55 ਸਾਲ ਦੀ ਉਮਰ ਦੇ ਵਿੱਚ ਇੰਨਾ ਨੁਕਸਾਨ ਨਹੀਂ ਦੇਖਿਆ, ਕਿਤੇ ਵੀ ਨਹੀਂ ਦੇਖਿਆ ਵੀ ਐਵੇਂ ਮੱਝਾਂ ਹੀ 100-100 ਮੱਝ, 500-500, 5000 ਡੰਗਰ ਜੀ ਪਾਕਿਸਤਾਨ ਚਲਾ ਗਿਆ। ਤੇ ਉਹ ਨਲਾਇਕੀਆਂ ਸਰਕਾਰ ਦੀਆਂ, ਉਹ ਕਹਿ ਰਹੇ ਆ, "ਤੁਸੀਂ ਲੈ ਲਓ ਵਾਪਸ, ਅਸੀਂ ਦੇ ਰਹੇ ਹਾਂ, ਬਾਰਡਰ ਖੋਲ੍ਹੋ, ਅਸੀਂ ਤੁਹਾਡੇ ਭੇਜ ਦਿਆਂਗੇ, ਜਿਨ੍ਹਾਂ ਦੀਆਂ ਹੋਣਗੀਆਂ ਲੈ ਜਾਓ।" ਤੇ ਲੇਕਿਨ ਨਹੀਂ, ਇਹ ਬਾਰਡਰ ਨਹੀਂ ਖੋਲ੍ਹ ਰਹੇ।
ਉਹ ਮੱਝਾਂ ਉੱਥੇ ਹੀ ਵਿਚਾਰੀਆਂ ਭੁੱਖੀਆਂ ਭਾਣੀਆਂ, ਜਿੱਥੇ ਵੀ ਹੈ ਵਿਚਾਰੇ, ਉਹ ਜੋ ਵੀ ਉੱਥੋਂ ਦਾ ਸਿਸਟਮ ਹੈ ਪਾਕਿਸਤਾਨ ਦਾ, ਉਹ ਕਰ ਰਹੇ ਆ। ਤੇ ਇਹਨਾਂ ਨੂੰ ਚਾਹੀਦਾ ਸੀ ਜਦੋਂ ਚਲੋ ਹੋ ਜੇ ਉਹ ਵੀ ਸਿਸਟਮ, ਉਹ ਵੀ ਨੁਕਸਾਨ ਹੋਇਆ, ਫਿਰ ਪੈਲੀ ਦੇ ਉੱਤੇ ਜੀ 4-4 ਫੁੱਟ ਰੇਤ ਚੜ੍ਹ ਗਈ। ਕਿਸੇ ਜ਼ਿਮੀਂਦਾਰ ਨੂੰ ਪਤਾ ਹੀ ਨਹੀਂ ਲੱਗ ਰਿਹਾ ਜੀ ਮੇਰੀ ਜ਼ਮੀਨ ਕਿੱਥੋਂ ਤੱਕ ਸੀ, ਜਿੱਥੇ ਪਾਣੀ ਉੱਤਰ ਗਿਆ। ਜਿੱਥੇ ਖੜ੍ਹਾ ਏ ਪਾਣੀ ਬਹੁਤ ਖੜ੍ਹਾ, ਕਈ ਥਾਈਂ 8-8 ਫੁੱਟ ਖੜ੍ਹਾ, 5-5 ਫੁੱਟ ਖੜ੍ਹਾ, 4 ਫੁੱਟ ਖੜ੍ਹਾ। ਜਿਹਨੂੰ ਆਪਦਾ ਪਤਾ ਸੀ ਤੇ ਉਹ ਅੱਜ ਇਹ ਨਹੀਂ ਸਮਝ ਪਾ ਰਿਹਾ ਵੀ ਮੇਰੀ ਵੱਟ ਕਰਮ ਇੱਧਰ ਸੀ ਕਿ ਇੱਧਰ ਸੀ, ਕਿਉਂਕਿ ਵੱਟ ਤੇ ਛੱਡੀ ਨਹੀਂ। ਕਿਤੇ 10-10 ਫੁੱਟ ਦੇ ਖੱਡੇ ਪਾ ਤੇ ਕਿਸੇ ਕਿੱਲੇ 'ਚ 10-10 ਫੁੱਟ ਉੱਚਾ ਕਰਤਾ। ਤੇ ਇਹ ਦੱਸੋ, ਇਹੀ ਮੈਂ ਆਪਦੇ ਸਾਰੇ ਭੈਣ ਭਰਾਵਾਂ ਨੂੰ, ਕਲਾਕਾਰਾਂ ਨੂੰ ਇਹੀ ਬੇਨਤੀ ਕਰਦਾ ਤੇ ਹੁਣ ਰਾਸ਼ਨ ਪਾਣੀ ਬਹੁਤ ਹੈ, ਬਹੁਤ ਹਰਿਆਣੇ ਤੋਂ ਆਇਆ ਹੈ। ਇਸ ਤਰ੍ਹਾਂ ਅਸੀਂ ਹਰਿਆਣੇ ਤੋਂ ਆਏ ਹਾਂ, ਉੱਥੋਂ ਦੇ ਤੋਂ ਬਹੁਤ ਆ ਰਿਹਾ ਹੈ। ਮਲੇਰਕੋਟਲਾ ਤੋਂ ਮੁਸਲਿਮ ਸੰਗਤ ਨੇ ਬਹੁਤ ਰਾਸ਼ਨ ਭੇਜਿਆ ਹੈ, ਹੋਰ ਬਹੁਤ ਰਾਸ਼ਨ ਹੋ ਗਿਆ। ਆਪਾਂ ਇਹਨਾਂ ਭਰਾਵਾਂ ਨੂੰ ਜਦੋਂ ਮੀਂਹ ਸੁੱਕਣ ਤੋਂ ਬਾਅਦ, ਪਾਣੀ ਸੁੱਕਣ ਤੋਂ ਬਾਅਦ ਜਿਹੜੀ ਮਦਦ ਤੇਲ ਦੀ, ਟਰੈਕਟਰ ਦੀ ਜਿਹੜੀ ਉਹ ਕਰਨੀ ਹੈ ਨਾ, ਉਹਨੂੰ ਬਣਾ ਕੇ ਰੱਖੀਏ। ਕਿਉਂਕਿ ਜੇ ਆਪਣਾ ਅਸੀਂ ਜਿੰਨਾ ਬਚੇ ਆਂ, 80,000 ਦਾ ਝੋਨਾ ਹੋ ਜਾਏਗਾ ਤੇ ਜੇ ਉਹਦੇ ਤੇ 5000 ਵੀ ਕਿੱਲੇ ਦਾ ਕੱਢ ਕੇ ਲਾ ਦਿਆਂਗੇ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਹਾਂਜੀ, ਤੇ ਠੀਕ ਹੈ ਜੀ, ਤੁਹਾਨੂੰ ਪਸੰਦ ਆਈ ਹੋਵੇਗੀ, ਕਮੈਂਟ ਤੇ ਉਹ ਦੱਸਿਆ ਜੀ। ਤੇ ਹੋਰ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਹੋਣਾ ਚਾਹੀਦਾ, ਕਿਉਂਕਿ ਬੇਟਾ ਤਾਂ ਜਾਂਦਾ ਰਿਹਾ, ਅੱਜ ਉਹ ਐਤਵਾਰ ਸੀ ਜੀ, ਤੇ ਉਹ ਐਤਵਾਰ ਉਹ ਹਰਿਮੰਦਰ ਸਾਹਿਬ ਬਾਬਾ ਦੀਪ ਸਿੰਘ ਦੇ ਗੁਰਬਾਰ ਚੁਪਹਿਰਾ ਸਾਹਿਬ ਲਾਉਂਦੇ ਆ, ਤੇ ਇਸ ਕਰਕੇ ਉਹ ਨਹੀਂ ਆਇਆ ਇੱਥੇ ਤੁਹਾਡੇ ਸਾਹਮਣੇ। ਤੇ ਉਹਨਾਂ ਦੀ ਵੀ ਤੁਹਾਡੇ ਨਾਲ ਗੱਲ ਕਰਾਵਾਂਗੇ। ਤੁਸੀਂ ਸ਼ਾਇਦ ਵੇਖਿਆ ਹੀ ਹੋਵੇਗਾ ਨਿਸ਼ਾਨ ਸਿੰਘ ਇੰਸਟਾਗ੍ਰਾਮ ਤੇ। ਤੇ ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।